ਹੈਂਡ ਫ੍ਰੀ ਲਾਓ ਹੁਣੇ ਚੁੱਕ ਕੇ, hand free, hand free, hand free. ਪੈਸੇ ਕਿੱਥੋਂ ਦਿੱਤੇ ਸੀ ਮੈਨੂੰ? ਨਹੀਂ।
ਯਾਰ, ਪਤਾ ਨਹੀਂ ਦੁਨੀਆ ਨੂੰ ਕੀ ਹੋ ਗਿਆ, ਕੋਈ ਕਿਸੇ ਨੂੰ ਮਾਰੀ ਜਾਂਦਾ, ਕੋਈ ਆਪ ਮਰੀ ਜਾਂਦਾ। ਬਹੁਤ ਮਾੜਾ ਹਾਲ ਹੋ ਗਿਆ ਦੁਨੀਆ ਦੇ। ਨਿੱਤ ਖਬਰ ਕੋਈ ਨਵੀਂ ਪੜ੍ਹਨ ਨੂੰ ਮਿਲਦੀ ਮਿਲਦੀ ਆ।
ਕੋਈ ਹਾਲ ਨਹੀਂ, ਸਾਰੇ ਕੱਪੜੇ ਮਿਕਸ ਕੀਤੇ, ਕਿਹੜੇ ਧੋਣ ਵਾਲੇ, ਕਿਹੜੇ ਨਹੀਂ ਧੋਣ ਵਾਲੇ, ਕੁਛ ਪਤਾ ਨਹੀਂ ਲੱਗਣ ਡਿਆ।
ਰਮਨ ਯਾਰ, ਚਾਹ ਹੀ ਬਣਾ ਦੇ ਘੁੱਟ ਕੁ।
ਹਾਂਜੀ ਹਾਂਜੀ ਮੇਰੇ ਆਕਾ, ਜ਼ਰੂਰ, ਹੁਕਮ ਕਰੋ, ਤੁਹਾਨੂੰ ਕੀ ਚਾਹੀਦਾ? ਇੱਥੇ ਬੈਠੇ ਬੈਠੇ ਸਾਰਾ ਕੁਝ ਮਿਲ ਜਾਂਦਾ, ਕਿਉਂਕਿ ਕੰਮ ਤੇ ਕੋਈ ਹੈ ਨਹੀਂ ਘਰ ਵਿੱਚ, ਆਪਣੇ ਆਪ ਹੋਈ ਜਾਣ ਡਏ ਆ। ਪਤਾ ਨਹੀਂ ਲੱਗਦਾ, ਸਵੇਰ ਦੀ ਮੈਂ ਕੰਮ ਲੱਗੀ, ਦੋ ਤਿੰਨ ਵਾਰੀ ਚਾਹ ਹੀ ਪੀ ਲਈ, ਹੱਦ ਹੋ ਗਈ। ਮੈਂ ਨਹੀਂ ਚਾਹ ਹੀ ਚਾਹ, ਚਾਹ ਹੀ ਚਾਹ, ਬੰਦੇ ਦੇ ਸਬਰ ਹੁੰਦਾ ਹੈ ਕੋਈ? ਹੱਦ ਹੋ ਗਈ, ਇੱਥੇ ਮੈਂ ਪੱਥਰ ਦੀ ਬਣੀ, ਇੱਕ ਤੇ ਕੱਪੜੇ ਵੀ ਨਹੀਂ ਚੁੱਕਣੇ ਹੁੰਦੇ ਇੱਥੋਂ, ਸਾਰੇ ਖਿਲਾਰੇ ਹੁੰਦੇ ਬੈੱਡ ਤੇ, ਸਫਾਈ ਕੋਈ ਹੈ ਨਹੀਂ ਆ। ਕਹਿੰਦਾ ਮੇਰੇ ਭਾ ਦਾ ਸਿਆਪਾ ਸਾਰਾ।
ਇੱਧਰ ਆਓ। ਵੇਖ ਲਓ, ਇੱਕ ਕੱਪ ਚਾਹ ਕੀ ਮੰਗ ਲਿਆ, ਇਹਨਾਂ ਨੂੰ ਭੌਂਚਲਾਂ ਪੈ ਜਾਂਦੀਆਂ ਵਾ। ਛੁੱਟੀ ਦੇ ਨਜ਼ਾਰੇ ਸਾਨੂੰ ਥੋੜ੍ਹੀ ਹੁੰਦੇ ਆ, ਇਹਨਾਂ ਜਨਾਨੀਆਂ ਨੂੰ ਹੁੰਦੇ ਆ, ਕਿਉਂਕਿ ਇਹਨਾਂ ਨੂੰ ਸਾਰੇ ਹਫ਼ਤੇ ਦੀ ਭੜਾਸ ਕੱਢਣ ਦਾ ਮੌਕਾ ਜੋ ਮਿਲ ਜਾਂਦਾ ਸਾਡੇ ਤੇ।
ਅੰਤਰਾ ਪਤਾ ਨੀ ਸਾਰਾ ਦਿਨ ਕੰਮ ਹੀ ਨਹੀਂ ਖਤਮ ਹੁੰਦਾ। ਫੋਨ ਮੇਰਾ ਆਉਣ ਡਿਆ ਕਿੱਥੇ? ਹਾਏ ਰੱਬਾ, ਸਾਡੇ ਤੇ ਜਨਾਨੀਆਂ ਦੇ ਫੋਨ ਵੀ ਕਿਤੇ ਪੱਤੀ ਵਾਲੇ ਡੱਬੇ ਲਾਗੇ, ਕਦੀ ਖੰਡ ਵਾਲੇ, ਕਦੀ ਕੇ ਅੰਤਰਾ ਸਰਫ ਲਾਗੇ ਲੱਭਾ। ਇਹ ਕਿਹਦਾ ਫੋਨ ਆ ਗਿਆ ਹੈ? ਰੱਬਾ, ਕੰਨ ਲਾਗੇ ਤੇ ਫੋਨ ਵੀ ਨਹੀਂ ਲੱਗਦਾ। ਹੈਲੋ।
ਹੈਲੋ, ਹਾਂ ਰਮਨ, ਕੀ ਹਾਲ ਚਾਲ ਆ?
ਠੀਕ ਆ ਭੈਣਾ, ਹਾਲ ਕੀ ਹੋਣਾ ਈ, ਉਹੀ ਘਰਾਂ ਦੇ ਕੰਮ, ਹੋਰ ਕੀ ਹੈ।
ਅੱਛਾ, ਕੀ ਗੱਲ, ਬੜੀ ਢਿੱਲੀ ਜਿਹੀ ਬੋਲਣ ਡਈ ਏ?
ਢਿੱਲੀ ਭੈਣਾ ਤੈਨੂੰ ਕੀ ਦੱਸਾਂ, ਉਹੀ ਘਰਾਂ ਦੇ ਕੰਮ, ਸਾਰਾ ਦਿਨ ਨਿਕਲ ਜਾਂਦਾ ਈ ਉਹ ਕੰਮ ਕਰਨ ਦੇ ਵਿੱਚ ਹੀ। ਅੰਤਰਾ ਸਾਰਾ ਖਿਲਾਰਾ ਪਿਆ ਈ ਉਹ, ਕਦੀ ਕੱਪੜੇ ਧੋ, ਕਦੀ ਭਾਂਡੇ ਮਾਂਜ, ਸਫਾਈਆਂ ਕਰ। ਅੰਤਰਾ ਮਾਲਕ ਸਾਹਿਬ ਹੀ ਸਵੇਰ ਦੀ ਦੋ ਵਾਰੀ ਚਾਹ ਪੀ ਲਈ, ਫੇਰ ਇਹ ਚਾਹ ਬਣਾ ਦੇ।
ਮਾਲਕ ਸਾਹਿਬ? ਕੌਣ ਮਾਲਕ?
ਮਾਲਕ ਆਪਣੇ ਕੌਣ ਹੁੰਦੇ ਆ? ਸੁੱਖ ਨਾਲ ਘਰ ਵਾਲੇ ਹੀ ਹੁੰਦੇ ਆ। ਛੁੱਟੀ ਜਿੱਦਣ ਹੁੰਦੀ ਆ, ਇਹ ਗੱਦੀ ਦੇ ਵਾਰਿਸ ਹੁੰਦੇ ਆ ਤੇ ਅਸੀਂ ਇੱਥੇ ਨੌਕਰਾਣੀਆਂ ਹੁੰਦੀਆਂ, ਮਤਲਬ ਹੁਕਮ ਦੇਈ ਜਾਓ ਤੇ ਚੀਜ਼ਾਂ ਪੇਸ਼ ਹੋਈ ਜਾਣ। ਹੋਰ ਕੀ ਆ, ਕੀ ਦੱਸਾਂ ਤੈਨੂੰ ਮੈਂ।
ਮੇਰਾ ਵੀ ਭੈਣਾ ਇਹੀ ਹਾਲ ਆ।
ਤੇ ਹੋਰ ਕੀ ਆ ਭੈਣਾ, ਤਾਂ ਛੱਡ ਪਰੇ, ਦੱਸ, ਸਾਡੇ ਤੇ ਰੰਡੀ ਰੋਣੀ ਕਦੇ ਖਤਮ ਹੀ ਨਹੀਂ ਹੋਣੇ ਹੈਗੇ ਘਰਾਂ ਦੇ ਕੰਮਾਂ ਵਾਲੇ। ਤੂੰ ਇਹ ਦੱਸ ਵੀ ਫੋਨ ਕਿਹੜੇ ਕੰਮ ਨੂੰ ਲਾਇਆ ਸੀ?
ਹਾਂ ਠੀਕ ਆ, ਉਹ ਮੇਰੀ ਗੱਲ ਸੁਣ ਸੱਚ। ਅੱਛਾ, ਮੈਂ ਤਾਂ ਸੱਚ ਯਾਰ ਭੁੱਲ ਹੀ ਗਈ, ਮੈਂ ਤੈਨੂੰ ਦੱਸਣਾ ਸੀ ਕਿ ਉਹ ਨਾ ਸੇਲ ਲੱਗੀ ਸ਼ਹਿਰ, ਬਹੁਤ ਹੀ ਸੋਹਣੇ ਸੋਹਣੇ ਸੂਟ, ਇੰਨੇ ਸੋਹਣੇ ਕੁੜਤੇ, ਪਰਸ, ਹਰ ਇੱਕ ਚੀਜ਼ ਦੀ ਸੇਲ ਲੱਗੀ। ਆਪਾਂ ਚੱਲੀਏ ਜੇ ਤੂੰ ਵਿਹਲੀ ਹੋ ਗਈ ਕਿਤੇ।
ਚੁੱਪ ਚੁੱਪ, ਬੂਹਾ ਮਾਰ ਲੈਣ ਦੇ, ਉਧਰ ਸੁਣ ਲਿਆ ਨਾ ਤੇ ਹੁਣ ਕਹਿਣਾ ਇਹਨਾਂ ਨੂੰ ਇਹਨਾਂ ਦੀ ਪਈ ਰਹਿੰਦੀ। ਅੱਛਾ ਦੱਸ ਵੀ ਮੈਂ ਸੇਲ, ਹਾਏ ਰੱਬਾ, ਮੈਂ ਤੇ ਕਿੰਨੇ ਚਿਰ ਦੀ ਉਡੀਕਣ ਡਈ ਹਾਂ ਵੀ ਕਿਤੇ ਕੋਈ ਸੇਲ ਆਵੇ ਤੇ ਕਿਤੇ ਜਾਈਏ। ਤੇ ਐਂ ਕਰ, ਤੂੰ ਮੈਨੂੰ ਦੱਸ ਵੀ ਸੇਲ ਜਾਣਾ ਕਦੋਂ ਆ, ਫਟਾਫਟ ਆਪਾਂ ਚੱਲੀਏ। ਸੇਲਾਂ ਤੇ ਭੈਣਾ ਲੱਗ ਹੀ ਜਾਂਦੀਆਂ, ਪਰ ਇਹਨਾਂ ਕੋਲ ਪੈਸੇ ਕੌਣ ਕਢਾਵੇ? ਜਦੋਂ ਇਹਨਾਂ ਕੋਲ ਪੈਸੇ ਮੰਗਣ ਲੱਗੀਦਾ ਵਾ, ਕਹਿ ਦਿੰਦੇ ਸਾਡੇ ਕੋਲ ਤੇ ਪੈਸੇ ਹੀ ਨਹੀਂ ਹੈਗੇ, ਪੈਸੇ ਨਹੀਂ ਹੈਗੇ। ਹੁਣ ਮੈਂ ਵੇਖਦੀ ਆ ਟਰਾਈ ਕਰਕੇ, ਜੇ ਦਿੰਦੇ ਆ ਤੇ, ਨਹੀਂ ਤੇ ਫਿਰ ਕੋਈ ਗੱਲ ਨਹੀਂ, ਤੈਨੂੰ ਮੈਂ ਦੱਸ ਦੂੰਗੀ।
ਤੈਨੂੰ ਕੀ ਲੋੜ ਪਈ ਐ ਐਵੇਂ ਤਰਲੇ ਕੱਢਣ ਦੀ? ਵਿਖਾ ਆਪਣਾ ਘਰ ਵਾਲੀਆਂ ਵਾਲਾ ਰੋਬ ਤੂੰ ਕਿ।
ਟੈਨਸ਼ਨ ਨਾ ਲੈ ਤੂੰ, ਕੋਈ ਗੱਲ ਨਹੀਂ ਆ। ਜੇ ਨਾ ਦੇਣਗੇ ਨਾ ਤੇ ਘਰ ਵਾਲੀਆਂ ਰੋਬ ਤੇ ਮੈਂ ਵਿਖਾ ਹੀ ਦਊਂਗੀ। ਨਾਲੇ ਮੇਰੀ ਗੱਲ ਸੁਣ, ਇੱਕ ਵਾਰੀ ਬੰਦੇ ਕੋਲ ਪਿਆਰ ਨਾਲ ਮੰਗਣਾ ਪੈਂਦਾ, ਫਿਰ ਤੇ ਰੋਬ ਦਿਖਾਉਣਾ ਪੈਂਦਾ। ਨਾਲੇ ਤੈਨੂੰ ਪਤਾ ਘਰ ਵਾਲਾ ਜਿੱਦਾਂ ਦਾ ਮਰਜ਼ੀ ਹੋਵੇ, ਹਰ ਗੱਲ ਮੰਨਦਾ ਹੋਵੇ, ਪਰ ਪੈਸੇ ਦੇਣ ਲੱਗਿਆ ਨਾ ਇਹਨਾਂ ਨੇ ਆਨਾਕਾਨੀ ਥੋੜ੍ਹੀ ਜਿਹੀ ਕਰਨੀ ਹੁੰਦੀ ਹੈ। ਪਰ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ। ਆਊਂਗੀ ਤੇ ਮੈਂ ਜ਼ਰੂਰ, ਤੇ ਪੈਸੇ ਲੈ ਕੇ ਹੀ ਆਊਂਗੀ, ਤੂੰ ਬਸ ਤਿਆਰੀ ਖਿੱਚ। ਚੱਲ ਹੁਣ ਪੈਸੇ ਮੰਗਦੀ ਆ ਜਾ ਕੇ, ਵੇਖਦੀ ਕੀ ਆਂਦੇ ਆ। ਸੱਚ ਚਾਹ ਬਣਾਉਣ ਲਈ ਕਿਹਾ ਸੀ, ਚਾਹ ਦੇ ਬਹਾਨੇ ਜਾਨੀ ਭਲਾ, ਕੱਪੜੇ ਬਾਅਦ ਚ ਧੋ ਲੈਨੇ ਆ, ਨਵੇਂ ਕੱਪੜੇ ਲਿਆ ਲੈਨੇ ਹੋਰ। ਮੈਂ ਕਿਹਾ ਜੀ, ਮੇਰੀ ਗੱਲ ਸੁਣੋ। ਅੱਛਾ, ਚਾਹ ਬਣਾਉਣ ਲਈ ਕਿਹਾ ਸੀ ਮੈਂ, ਚਾਹ ਨਾਲ ਕੀ ਖਾਓਗੇ ਤੁਸੀਂ?
ਕੀ ਖਾਓਗੇ? ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਤੂੰ ਇੱਥੋਂ ਗਈ, ਮੈਨੂੰ ਚਾਹ ਵੀ ਨਹੀਂ ਮਿਲਣੀ।
ਲੈ ਦੱਸ, ਐਡੀ ਮਾੜੀ ਆ ਮੈਂ? ਚਾਹ ਮੈਂ ਤੁਹਾਨੂੰ ਬਣਾ ਦੇਣੀ, ਟੈਨਸ਼ਨ ਨਾ ਲਓ। ਤੇ ਮੇਰੀ ਗੱਲ ਸੁਣੋ ਨਾ, ਮੇਰੀ ਸਹੇਲੀ ਦਾ ਫੋਨ ਆਇਆ ਸੀ, ਕਹਿੰਦੀ ਸੇਲ ਲੱਗੀ ਆ, ਤੇ ਤੁਹਾਨੂੰ ਪਤਾ ਸੇਲ ਕਦੀ ਕਦੀ ਲੱਗਦੀ, ਸਸਤੇ ਕੱਪੜੇ ਮਿਲ ਜਾਂਦੇ ਆ। ਤੇ ਤੁਸੀਂ ਵੈਸੇ ਵੀ ਕਹਿੰਦੇ ਰਹਿੰਦੇ ਆ ਨਾ ਵੀ ਇੰਨੇ ਪੈਸੇ ਖਰਚਦੀ, ਮੈਂ ਸਸਤੀਆਂ ਚੀਜ਼ਾਂ ਲੈ ਆਉਂਦੇ ਆ, ਤੇ ਮੈਨੂੰ ਥੋੜ੍ਹੇ ਜਿਹੇ ਪੈਸੇ ਦਿਓ ਹਾਂ, ਮੈਂ ਸ਼ਾਪਿੰਗ ਕਰ ਆਵਾਂ।
ਤਨਖਾਹ ਹਜੇ ਆਈ ਨਹੀਂ ਤੇ ਤੈਨੂੰ ਪਹਿਲਾਂ ਹੀ ਖਰਚਣ ਦੀ ਪੈ ਗਈ ਆ। ਸਾਰਾ ਮਹੀਨਾ ਕੱਢਣਾ, ਜੇ ਤਨਖਾਹ ਆਉਂਦੀ ਤੇ ਇੱਕ ਮਹੀਨਾ ਪੂਰਾ ਕੱਢਣਾ। ਤੇ ਨਾਲੇ ਤੇਰੇ ਅਲਮਾਰੀਆਂ 'ਚ ਸੂਟ ਸਾਰੇ ਬਾਹਰ ਆਉਣ ਡੇ, ਉਹ ਪਾ ਹਾਂ ਪਹਿਲਾਂ ਤੂੰ। ਹਜੇ ਨਹੀਂ ਹੈਗੇ ਪੈਸੇ ਪੂਸੇ, ਬਾਅਦ 'ਚ ਵੇਖਾਂਗੇ। ਜਾ ਚਾਹ ਬਣਾ ਕੇ ਲਿਆ। ਉਹ ਨਾਲੇ ਕੀ ਕਹਿਣ ਡਈ ਸੀ, ਜਿਹੜਾ ਖਾਣ ਨੂੰ ਲਿਆਉਣਾ ਨਾਲ, ਉਹ ਵੀ ਲੈ ਆਈ।
ਲਿਆਉਣੀ, ਲਿਆਉਣੀ ਚੰਗੀ ਤਰ੍ਹਾਂ ਤੁਹਾਡੇ ਲਈ ਪਨੀਰ ਦੇ ਪਕੌੜੇ, ਚਾਹ ਪੀਣੀ ਤੁਸੀਂ ਇੱਥੇ, ਲਿਆਉਣੀ ਚੰਗੀ ਤਰ੍ਹਾਂ ਤੁਹਾਡੇ ਵਾਸਤੇ ਰੂਹ ਅਫਜ਼ਾ ਬਣਾ ਕੇ ਮੈਂ।
ਸਟਾਰਟ।
ਇੱਕ ਤੇ ਆਹ ਵਿੱਚ ਰੱਖਿਆ ਪੇਲੂ ਵੱਡਾ, ਇਹਦਾ ਹੀ ਨਹੀਂ ਮਾਣ ਹੈਗਾ, ਐਡਾ ਵੱਡਾ ਲੱਤਾਂ ਲਾ ਕੇ ਬੈਠਾ ਰਹਿੰਦਾ, ਬਣਾਈ ਚਾਹ।
ਜੇ ਮੈਂ ਇਹਨੂੰ ਸ਼ਾਪਿੰਗ ਲਈ ਪੈਸੇ ਦੇ ਦਿੰਦਾ ਨਾ, ਤੇ ਇਹਨੇ ਮੇਰੇ ਵਾਸਤੇ ਮਟਰ ਪਨੀਰ ਵੀ ਬਣਾ ਦੇਣਾ। ਤੇ ਹੁਣ ਵੇਖ ਤਾਂ ਬੁੜ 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 ਕਰਦੀ ਕਿ ਚਲ ਗਈ ਅੰਦਰ ਨੂੰ। ਕੋਈ ਹਾਲ ਨਹੀਂ ਇਹਨਾਂ ਦਾ ਵੈਸੇ। ਫੋਨ ਕਿਹਦਾ ਆ ਗਿਆ? ਹੈਲੋ। ਹਾਂ ਹਾਂ, ਵਧੀਆ ਵਧੀਆ, ਤੂੰ ਸੁਣਾ?
ਯਾਰ, ਕੀ ਸਮੋਸਾ ਜਿਹਾ ਬੋਲਣਾ ਵਾ? ਉਹ ਯਾਰ, ਤੈਨੂੰ ਪਤਾ ਹੀ ਆ ਜਨਾਨੀਆਂ ਦੇ ਕੰਮ। ਉਹ ਸੇਲ ਕਹਿੰਦੀ ਲੱਗੀ ਉਹ ਸ਼ਹਿਰ ਤੇ ਮੈਂ ਲਿਆਉਣੇ ਕੱਪੜੇ ਉੱਥੇ, ਸੂਟ ਲਿਆਉਣੇ ਆ ਤੇ ਮੈਨੂੰ ਪੈਸੇ ਦੇ। ਪੈਸੇ ਯਾਰ ਮੈਂ ਕਿੱਥੋਂ ਦੇ ਦਾਂ? ਮੇਰੀ ਤੇ ਤਨਖਾਹ ਵੀ ਨਹੀਂ ਆਈ, ਇਹ ਤੇ ਮਹੀਨਾ ਕੱਢਣਾ ਹੁੰਦਾ ਪੂਰਾ। ਆ ਮੈਂ ਵੇਖ ਲੈ, ਇੱਕੋ ਕੁੜਤੇ ਪਜਾਮੇ ਨਾਲ ਸਾਰੀਆਂ ਗਰਮੀਆਂ ਕੱਢ ਛੱਡਣੀਆਂ। ਉਹ ਯਾਰ, ਮੈਨੂੰ ਹੁਣ ਸਮਝ ਨਹੀਂ ਆਉਣ ਡਈ ਕਿ ਮੈਂ ਇਹਨੂੰ ਪੈਸੇ ਕਿੱਥੋਂ ਦੇਵਾਂ। ਹੁਣ ਮੈਂ ਜਿੰਨਾ ਚਿਰ ਇਹਨੂੰ ਪੈਸੇ ਨਾ ਦਿੱਤੇ ਤੇ ਇਹਨੇ ਸ਼ਾਪਿੰਗ ਨਹੀਂ ਕੀਤੀ, ਇਹਨੇ ਮੂੰਹ ਫੁਲਾ ਕੇ ਰੱਖਣਾ ਵਾ ਬਗਾਨਿਆਂ ਵਾਂਗਾ। ਯਾਰ ਕਿ ਹੈਂ? ਕਾਲਾ ਧਨ? ਇਹ ਕੀ? ਚੱਲ ਠੀਕ ਆ, ਚੰਗਾ।
ਤੁਸੀਂ ਕੀ ਕਰਨ ਡਏ ਜੇ?
ਕੀ ਗੱਲ, ਹੁਣ ਬੰਦਾ ਪਾਣੀ ਧਾਣੀ ਵੀ ਨਾ ਪੀਣਾ? ਮੈਂ ਪਾਣੀ ਪੀਣ ਆਇਆ ਫਰਿੱਜ ਚੋਂ ਇੱਥੋਂ।
ਪੀਓ ਪੀਓ, ਘਰ ਦੇ ਮਾਲਕ ਜੇ, ਪਾਣੀ ਪੀਓ, ਕੋਲਡ ਡਰਿੰਕ ਪੀਓ, ਜੋ ਮਰਜ਼ੀ ਪੀਓ।
ਮੇਰੀ ਗੱਲ ਸੁਣ, ਆ ਬਾਹਰ ਨੇਰੀ ਬਹੁਤ ਆਉਣ ਡਈ ਆ, ਜਾ ਕੇ ਕੱਪੜੇ ਲਾਹ ਲਿਆ, ਸਾਰੇ ਉੱਡ ਜਾਣੇ ਤਾਰ ਤੋਂ।
ਯਾਰ, ਮੇਰੇ ਭਾ ਦਾ ਹੀ ਹੈਗਾ, ਕੋਈ ਹੋਰ ਨਹੀਂ। ਤੁਸੀਂ ਨਹੀਂ ਕੱਪੜੇ ਲਾਹੁਣ ਜਾ ਸਕਦੇ? ਯਾਰ, ਮੇਰੇ ਸਿਰ ਹੀ ਇਹਨਾਂ ਨੇ ਸਾਰਾ ਪਾਇਆ ਹੁੰਦਾ, ਮੈਂ ਹੀ ਕਰਾਂ, ਮੈਂ ਹੀ ਕਰਾਂ। ਮੈਂ ਨੇ ਕੀ ਆ ਵੀ ਕੱਪੜੇ ਵੀ ਨਹੀਂ ਲਿਆ। ਹਾਏ ਰੱਬਾ।
ਲਾਹੇ ਕੱਪੜੇ?
ਆਹੋ ਲਾਹੀ, ਨਹੀਂ ਤੇ ਮੇਰਾ ਭੂਤ ਲਾਹ ਆ ਉੱਥੇ ਕੱਪੜੇ। ਮੈਂ ਹੀ ਕਰਨਾ ਸਾਰਾ ਘਰ ਦਾ ਕੰਮ, ਮੈਂ ਹੀ ਕਰਦੀ ਇੱਥੇ। ਜੇ ਅਸੀਂ, ਮੈਂ ਕਿਹੜਾ ਇੱਥੇ ਰੋਜ਼ ਸ਼ਾਪਿੰਗ ਕਰਨ ਜਾਨੀ ਕਿ ਮੈਨੂੰ ਕੋਈ ਪੈਸੇ ਦਿੰਦਾ ਹੈ।
ਮੈਨੂੰ ਪਤਾ ਤੈਨੂੰ ਕਾਹਦਾ ਗੁੱਸਾ ਆ। ਤੈਨੂੰ ਸ਼ਾਪਿੰਗ ਦਾ ਗੁੱਸਾ ਨਾ ਕਿ ਮੈਨੂੰ ਸ਼ਾਪਿੰਗ, ਮੈਂ ਕੱਪੜੇ ਲਿਆਉਣੇ ਆ।
ਨਹੀਂ ਨਹੀਂ, ਮੈਨੂੰ ਰਾਣੀ ਬਣਾ ਕੇ ਰੱਖਿਆ ਤੁਸੀਂ, ਘਰੇ ਆ ਜਾਂਦਾ ਸਾਰਾ ਕੁਝ।
ਇੰਨਾ ਗੁੱਸਾ ਨਾ ਕਰਿਆ ਕਰ, ਨਾ ਕਰਿਆ ਕਰ, ਮੈਨੂੰ ਸਾਰਾ ਪਤਾ। ਆ ਫੜ ਪੈਸੇ, ਕਰ ਆ ਸ਼ਾਪਿੰਗ ਜਿੰਨੀ ਕਰਨੀ ਤੂੰ, ਠੀਕ ਹੈ ਨਾ? ਨਜ਼ਾਰੇ ਲੁੱਟ, ਨਜ਼ਾਰੇ ਲੈ। ਜਿੰਨੇ ਕੱਪੜੇ ਲਿਆਉਣੇ, ਜਿੰਨੇ ਸੂਟ ਲਿਆਉਣੇ, ਜਿੰਨੀਆਂ ਜੁੱਤੀਆਂ ਲਿਆਉਣੀਆਂ, ਜਿੰਨੇ ਤੂੰ ਕੰਗਣ ਕੁੰਗਣ ਜੋ ਲਿਆਉਣਾ ਤੂੰ ਆਰਾਮ ਨਾਲ ਖੁੱਲ੍ਹੀ ਐਸ਼ ਪ੍ਰਸਤੀ ਨਾਲ ਲੈ ਆ।
ਸੱਚੀ?
ਮੈਂ ਕਹਿੰਦਾ ਨਜ਼ਾਰੇ ਲੈ, ਨਜ਼ਾਰੇ ਜ਼ਿੰਦਗੀ ਦੇ।
ਗੱਲ ਸੁਣੋ।
ਹਾਂ।
ਚਾਹ ਪੀਓਗੇ ਫਿਰ?
ਚਾਹ ਤੂੰ ਐ ਵਧੀਆ ਜਿਹੀ ਚਾਹ ਬਣਾ ਲਿਆ ਮੈਂ ਕਹਿੰਦਾ, ਤੇ ਨਾਲ ਫਿਰ ਪਨੀਰ ਵਾਲੇ ਪਕੌੜੇ ਵੀ ਬਣਾ ਹੀ ਲਿਆ।
ਪਨੀਰ ਵਾਲੇ, ਗੋਭੀ ਵਾਲੇ ਵੀ।
ਕੋਈ ਗੱਲ ਨਹੀਂ, ਬਣਾ ਲਿਆ।
ਬਸ ਤੁਸੀਂ ਬੈਠੋ, ਮੈਂ 2 ਮਿੰਟ ਚ ਬਣਾ ਕੇ ਲਿਆਈ।
ਮੈਂ ਬਹਿ ਗਿਆ ਬਸ ਕੇ ਅੰਦਰ।
ਕਰਦੀ ਫੋਨ ਮਿੰਦੋ ਨੂੰ ਵੀ ਮੈਂ ਆ ਰਹੀ ਹਾਂ। ਮੇਰਾ ਘਰ ਵਾਲਾ ਵੀ ਬੜਾ ਚੰਗਾ, ਉਸੇ ਵੇਲੇ ਮੈਨੂੰ ਪੈਸੇ ਕੱਢ ਕੇ ਦੇ ਦਿੰਦਾ। ਆਏ ਰੱਬਾ, ਥੋੜੇ ਤਰਲੇ ਤੁਰਲੇ ਮਰਾਉਂਦਾ, ਇਹ ਤੇ ਏਦਾਂ ਕਰਦੇ ਹੀ ਹੁੰਦੇ ਆ, ਕੋਈ ਗੱਲ ਨਹੀਂ। ਹਾਂ, ਜਲਦੀ ਜਲਦੀ ਚਾਹ ਬਣਾ ਦਾਂ ਮੈਂ। ਲੈ, ਤਿਆਰ ਹੋਣ ਦਾ ਵੀ ਮੌਕਾ ਨਹੀਂ ਮਿਲਿਆ, ਉਹ ਵੀ ਸੂਟ ਪਾ ਕੇ ਫਿਰ। ਅੱਛਾ, ਮੇਰੀ ਗੱਲ ਸੁਣੋ, ਠੀਕ ਆ, ਤੇ ਨਾ ਮੈਂ ਥੋੜੀ ਜਿਹੀ ਲੇਟ ਹੋ ਗਈ ਨਾ, ਤੇ ਮਾੜਾ ਜਿਹਾ ਰੋਟੀ ਗਰਮ ਕਰਕੇ ਖਾ ਲਿਓ, ਤੇ ਆਪਾਂ ਤੇ ਕਰਨ ਚੱਲੇ ਸ਼ਾਪਿੰਗ। Bye bye.
ਜਾ ਜਾ, ਕਰ ਆ ਸ਼ਾਪਿੰਗ, ਤੇਰਾ ਹੀ ਕਾਲਾ ਧਨ ਐ।
ਹਾਏ ਰੱਬਾ, ਸਾਰਾ ਦਿਨ ਕੰਮ ਹੀ ਨਹੀਂ ਖਤਮ ਹੁੰਦੇ।
ਮੇਰੀ ਗੱਲ ਸੁਣ, ਆ ਬਾਹਰ ਨ੍ਹੇਰੀ ਬਹੁਤ ਆਉਣ ਡਈ ਆ, ਜਾ ਕੇ ਕੱਪੜੇ ਲਾਹ ਲਿਆ, ਸਾਰੇ ਉੱਡ ਜਾਣੇ ਤਾਰ ਤੋਂ।
ਯਾਰ, ਮੇਰੇ ਭਾ ਦਾ ਹੀ ਹੈਗਾ, ਕੋਈ ਹੋਰ ਨਹੀਂ? ਤੁਸੀਂ ਨਹੀਂ ਕੱਪੜੇ ਲਾਹੁਣ ਜਾ ਸਕਦੇ? ਯਾਰ, ਮੇਰੇ ਸਿਰ ਹੀ ਇਹਨਾਂ ਨੇ ਸਾਰਾ ਪਾਇਆ ਹੁੰਦਾ।
ਆ ਪੱਤੀ ਵਾਲੇ ਡੱਬੇ 'ਚ ਪੈਸੇ, ਕੋਈ ਹਾਲ ਨਹੀਂ ਇਹਦਾ। ਪੈਸੇ, ਪੈਸੇ, ਲਿਫਾਫਿਆਂ 'ਚ ਪੈਸੇ।
ਹੈਲੋ ਮਿੰਦੋ, ਪੈਸੇ ਮਿਲ ਗਏ ਈ ਓ। ਆਹੋ, ਉਹ ਵੀ ਪੂਰਾ 10,000। ਕਿੰਨਾ ਦਿੱਤਾ ਤੇਰੇ ਵਾਲੇ ਨੇ? ਪੰਜ। ਲੈ ਦੱਸ, ਨਹੀਂ ਤੇਰੇ ਵਾਲਾ ਤਾਂ ਬੜਾ ਕੰਜੂਸ ਹੈ। ਚੱਲ ਛੱਡ ਪਰੇ, ਕੋਈ ਗੱਲ ਨਹੀਂ ਆ। ਕਿਹਨੂੰ? ਆਪਣੀ ਸਹੇਲੀ ਨੂੰ? ਮੇਰੀ ਗੱਲ ਸੁਣ ਲੈ, ਜੇ ਆਪਣੀ ਸਹੇਲੀ ਨੂੰ ਲੈ ਕੇ ਆਉਣਾ, ਪਿਛਲੀ ਵਾਰੀ ਵੀ ਤੈਨੂੰ ਨਾਲ ਲੈ ਕੇ ਆ ਗਈ ਨਾ, ਉਹਨੇ ਸਾਡੇ ਕੋਲ 200-200 ਰੁਪਈਆ ਲੈ ਲਿਆ ਸੀ, ਤੇ ਐਤਕੀ ਨਹੀਂ ਦੇਣਾ ਦੂਣਾ ਉਹਨੇ, ਪਿਛਲੀ ਵਾਰੀ ਤੇ ਦਿੱਤਾ ਨਹੀਂ ਅਜੇ ਤੱਕ। ਉਹਨੂੰ ਕਹਿ ਆਪਣੇ ਪੂਰੇ ਪੈਸੇ ਲੈ ਕੇ ਆਈਂ ਜੇ ਸ਼ਾਪਿੰਗ ਕਰਨੀ ਹੈ ਤੇ, ਨਹੀਂ ਤੇ ਮੇਰੇ ਵੱਲੋਂ ਬਾਈਕਾਟ ਹੀ। ਮੈਂ ਤੇ ਦੱਸਣਾ, ਮੈਂ ਤੇ ਕਹਿਣਾ ਮੇਰੇ ਪੂਰੇ ਪੂਰੇ ਪੈਸੇ ਲੈ ਕੇ ਆਈ ਆ। ਚੱਲ ਠੀਕ ਆ, ਆ ਗਈ ਫਿਰ। ਰਕਸ਼ਾ ਰੋਕ ਕੇ ਰੱਖ, ਆ ਗਈ ਮੈਂ। ਹਾਏ ਰੱਬਾ, ਮੈਂ ਤੇ ਥੱਕ ਗਈ। ਹਾਂ, ਚੱਲ ਕੋਈ ਗੱਲ ਨਹੀਂ, 5 ਮਿੰਟਾਂ 'ਚ ਸ਼ਾਪਿੰਗ ਕਰ ਲਈ ਆਪਾਂ। ਹਾਏ ਰੱਬਾ, ਕੋਈ ਪਾਣੀ ਧਾਣੀ ਪੁੱਛੂਗਾ? ਸੱਚ ਮੈਨੂੰ ਕਿਹਨੇ ਪੁੱਛਣਾ, ਮੈਨੂੰ ਤੇ ਫੜ ਕੇ ਆਪ ਹੀ ਪੀਣਾ ਪੈਣਾ। ਚੱਲ ਰਮਨ, ਪੀ ਲਾ ਆਪੇ ਹੀ। ਹਾਏ।
ਉਹ ਸਹੀ ਗੱਲ ਆ, ਬੜਾ ਮਜ਼ਾ ਆ ਗਿਆ। ਉਹਨੂੰ ਤਾਂ ਮੈਂ ਕਹਿੰਦਾ, ਉਹਨੂੰ ਤੇ ਮੈਂ ਖਬਰ ਨਹੀਂ ਹੋਣ ਦਿੱਤੀ ਮਾਸਾ।
ਹਾਏ।
ਵੇਖ ਕਿੱਥੇ ਆ ਪੱਤੀ ਵਾਲਾ ਡੱਬਾ, ਫਰਿੱਜ ਦੇ ਛਾੜ ਥੱਲੇ, ਅਲਮਾਰੀ ਦੇ ਅਖਬਾਰਾਂ ਵਿਛਾਈਆਂ, ਉਹਦੇ ਥੱਲੇ ਪੈਸੇ ਨਿਕਲੇ। ਆਹੋ, ਮੈਂ ਲੈ ਦੱਸ, ਹੁਣ ਮੈਂ ਰੋਜ਼ ਇਦਾਂ ਕਰਿਆ ਕਰਨਾ ਕਿ। ਹੁਣ ਗਈ ਆ ਕਿ ਸ਼ਾਪਿੰਗ ਕਰਨ ਗਈ ਆ, ਆਈ ਨਹੀਂ ਉਹ ਅਜੇ ਤੱਕ, ਵੇਖ ਲੈ। ਉਹਨੇ ਅੱਜ ਰੁਪਈਆ ਜਿਹੜਾ ਪੂਰਾ ਉਹਦਾ ਧੰਨ, ਸਾਰਾ ਕਾਲਾ ਧੰਨ ਜਿਹੜਾ ਉਹਨੇ ਆਪਣਾ ਖਰਚ ਕੇ ਹੀ ਆਉਣਾ ਫਿਰ।
ਆਹੋ। ਚੱਲ ਠੀਕ ਆ ਫਿਰ, ਕਰਦੇ ਆ ਬਾਅਦ ਚ ਗੱਲ।
ਪੱਤੀ ਵਾਲੇ ਚ ਰੱਖੇ ਸੀ। ਹਾਏ ਰੱਬਾ, ਕੱਖ ਨਹੀਂ ਹੈਗਾ ਇਹਦੇ ਚ। ਮੇਰਾ ਖੰਡ ਵਾਲਾ, ਖੰਡ ਵਾਲਾ, ਖੰਡ ਵਾਲਾ। ਇੱਥੇ ਵੀ ਰੱਖੇ ਸੀ ਥੋੜੇ ਜਿਹੇ ਮੈਂ ਤੇ। ਹਾਏ ਨੀ, ਆਹ ਵੇਖ, ਇਹਦੇ ਵੀ ਇਹਦੇ ਮੱਥੇ ਮਾਰ ਦੇਣੀ ਮੈਂ, ਸਾਰੇ ਪੈਸੇ ਮੇਰੇ ਚੁੱਕ ਕੇ ਖਾ ਪਿਆ। ਹਾਏ ਰੱਬਾ, ਮੈਂ ਦੱਸ, ਮੈਂ ਔਖੇ ਭਾਰੇ ਵੇਲੇ ਵਾਸਤੇ ਰੱਖੇ ਹੁੰਦੇ ਆ। ਇਹਦੇ ਤੇ ਮੈਂ ਟੋਟੇ ਟੋਟੇ ਨਾ ਕੀਤੇ ਤੇ ਤਾਂ।
ਤੂੰ ਆ ਵੀ ਗਈ? ਲੈ ਦੱਸ, ਕਰ ਆਈ ਨੀ ਸ਼ਾਪਿੰਗ? ਵਧੀਆ ਹੋ ਗਈ ਸ਼ਾਪਿੰਗ ਫਿਰ ਵਧੀਆ। ਮੈਂ ਤੇ ਖੁੱਲ੍ਹੇ ਪੈਸੇ ਦਿੱਤੇ ਸੀ, ਮੈਂ ਚੱਲ ਆ ਗਈ, ਬੜੇ ਟਾਈਮ ਨਾਲ ਆ ਗਈ ਤੂੰ।
ਆ ਕੀ ਲੱਸੀ ਮੰਗਣ ਵਾਲਾ ਮੈਂ ਲਾਈ। ਆ ਚੇਤਾ ਭੁੱਲ ਗਏ ਸੀ ਤੁਹਾਨੂੰ ਪੈਸੇ। ਆ ਵੀ ਦੇ ਦੇਣੇ ਸੀ ਕਿਤੇ, ਮੈਂ ਬਾਹਰ ਹਨਾ ਜੂਸ ਜਾਸ ਹੀ ਪੀ ਆਉਂਦੀ ਕਿਤੇ ਇਹਦਾ ਵੀ ਮੈਂ ਉਹ ਬੱਤਾ ਬੁੱਤਾ ਪੀ ਆਉਂਦੀ।
ਕੀ ਮਤਲਬ ਤੇਰਾ?
ਮਤਲਬ ਤੇ ਮੇਰਾ ਬੜਾ ਸਾਫ਼ ਆ ਤੇ ਹੁਣ ਮੈਂ ਸਾਫ਼ ਕਰ ਵੀ ਦੇਣਾ ਆ। ਪੈਸੇ ਕਿੱਥੋਂ ਦਿੱਤੇ ਸੀ ਮੈਨੂੰ? ਨਹੀਂ, ਕਿੱਥੋਂ ਪੈਸੇ ਦਿੱਤੇ ਸੀ ਮੈਨੂੰ? ਜਰਾ ਕੁ ਮੈਨੂੰ ਇਹ ਦੱਸੋ ਹਾਂ ਤੁਸੀਂ।
ਲੈ, ਪਰਸ ਚੋਂ ਦਿੱਤੇ, ਹੋਰ ਮੈਂ ਕਿੱਥੋਂ ਦੇਣੇ ਆ?
ਪਰਸ ਚੋਂ ਨਹੀਂ ਗਏ, ਇਹ ਗਏ ਆ ਮੇਰੇ ਖੂਨ ਪਸੀਨੇ ਦੀ ਕਮਾਈ ਚੋਂ, ਮੇਰੇ ਪੱਤੀ ਵਾਲੇ ਡੱਬੇ ਚੋਂ, ਮੇਰੇ ਖੰਡ ਵਾਲੇ ਡੱਬੇ ਚੋਂ, ਮੇਰੇ ਫਰਿੱਜ ਦੇ ਛਾੜ ਚੋਂ, ਮੇਰੇ ਅਲਮਾਰੀ ਦੀ ਅਖਬਾਰ ਦੇ ਥੱਲਿਓਂ।
ਸੌਰੀ, ਸੌਰੀ ਯਾਰ, ਮੈਨੂੰ ਨਹੀਂ ਪਤਾ। ਮੇਰੇ ਨਾ ਦੋਸਤ ਨੇ ਦੱਸਿਆ ਸੀ ਕਿ ਉਹ ਪੱਤੀ ਵਾਲੇ ਡੱਬੇ 'ਚ ਕਿਤੇ ਇੱਧਰ ਉੱਧਰ ਵੇਖੀਂ, ਪੈਸੇ ਉਹਨਾਂ ਦੇ ਜ਼ਰੂਰ ਹੁੰਦੇ ਆ। ਮੈਨੂੰ ਯਾਰ ਉਹਨੇ ਦੱਸਿਆ ਸੀ, ਮੈਨੂੰ ਨਹੀਂ ਪਤਾ ਵੀ ਤੁਸੀਂ ਲੁਕਾ ਕੇ ਰੱਖਦੇ।
ਲਾ ਆਪਣੇ ਦੋਸਤ ਨੂੰ ਫੋਨ, ਦੋਸਤ ਨੂੰ ਫੋਨ ਲਾ, ਵਿੱਚੇ ਤੂੰ ਤੇ ਵਿੱਚੇ ਤੇਰਾ ਦੋਸਤ, ਵੇਖੀਂ ਕਿੱਧਰ ਨੂੰ ਜਾਂਦੇ। ਹੁਣੇ ਲਾ ਉਹਨੂੰ ਫੋਨ, ਵੇਖੀਂ ਤੂੰ। ਹੱਦ ਹੋ ਗਈ ਮੈਂ ਨੀ ਤੁਹਾਡੇ ਵਾਲੀ ਹੱਦ। ਕਿਹਦੇ ਫੋਨ ਆਉਣ ਡਿਆ? ਆ ਕੀ ਦੋਸਤ ਦਾ ਤੁਹਾਡੇ ਦਾ? ਉਹਦੇ ਹੀ ਨਾ। ਚੁੱਕ, ਹੈਂਡ ਫ੍ਰੀ ਲਾਓ ਹੁਣੇ, ਚੁੱਕ hand free, hand free, hand free, hand free. ਮੈਂ ਕਿਹਾ ਮੈਨੂੰ ਗੁੱਸਾ ਬੜਾ ਜੇ, ਮੈਨੂੰ ਤਾਪ ਬੜਾ ਜੇ, ਮੈਨੂੰ ਗੁੱਸਾ। ਹੈਂਡ ਫ੍ਰੀ ਲਾਓ।
ਓ ਹੈਲੋ, ਉਹ ਮੈਂ ਤੈਨੂੰ ਦੱਸਣਾ ਸੀ ਕਿ ਉਹ ਦੂਜਾ ਚੌਲਾਂ ਵਾਲਾ ਡੱਬਾ ਵੀ ਵੇਖ ਲੈਣਾ ਇੱਕ ਵਾਰੀ, ਉਹਦੇ ਵਿੱਚ ਵੀ ਹੁੰਦੇ ਪੈਸੇ, ਇੱਕ ਵਾਰੀ ਜ਼ਰੂਰ ਚੈੱਕ ਕਰ ਲਈਂ ਮੇਰਾ ਵੀਰ।
ਨਖਾਫਣਿਆ, ਤੂੰ ਇਹਨੂੰ ਪੁੱਠ ਚੜਾਉਣਾ ਆ, ਹੈਂ? ਤੇਰੇ ਘਰ ਦਾ ਕੋਨਾ ਕੋਨਾ ਆ ਕੇ ਫੋਲਾਂ, ਤੇਰੀ ਘਰ ਵਾਲੀ ਨੇ ਕਿੱਥੇ ਕਿੱਥੇ ਲੁਕਾ ਕੇ ਰੱਖੇ ਪੈਸੇ। ਦੂਜਿਆਂ ਦੇ ਘਰਾਂ 'ਚ ਅੱਗ ਲਾਉਂਦੇ ਜੇ ਤੁਸੀਂ, ਹੈਂ? ਕਿੱਡਾ ਤੁਸੀਂ, ਮੈਂ ਨੀ, ਤੂੰ ਆ ਸਹੀ ਇੱਕ ਵਾਰੀ, ਤੂੰ ਉਹੀ ਆ ਨਾ ਜਿਹੜਾ ਇੱਕ ਵਾਰੀ ਘਰ ਆਇਆ, ਆ ਹੀ ਵੇਖੀਂ ਤੇਰਾ ਤੇ ਮੈਂ ਤੇਰੀ ਬੁਰਾ ਹਾਲ ਕਰਦੀ, ਵੇਖੀਂ ਹਾਂ ਤੂੰ।
ਕੀ ਗੱਲ ਹੋ ਗਈ ਭਾਬੀ?
ਓ ਮੇਰੀ
ਸਾਰਾ ਕੁਝ ਦੱਸ ਤੇ ਨਹੀਂ ਦਿੱਤਾ ਤੂੰ?
ਦੱਸਿਆ ਨਹੀਂ ਆ, ਤੁਹਾਡੀਆਂ ਕਰਤੂਤਾਂ ਸੁਣ ਲਈਆਂ ਮੈਂ, ਨਾਲੇ ਪਾਣੀ ਨਹੀਂ ਪੀਣਾ ਮੈਂ, ਮੈਂ ਹੁਣ ਤੇਰਾ ਖੂਨ ਪੀਣਾ ਈ, ਖੂਨ ਜਿਹੜਾ ਪੁੱਠਾਂ ਚੜਾਉਣਾ ਮੇਰੇ ਘਰ ਵਾਲੇ ਨੂੰ, ਤੂੰ ਵੇਖੀਂ ਹਾਂ।
ਭੱਜ ਲਾ, ਭੱਜ ਲਾ, ਜੇ ਭੱਜਿਆ ਜਾਂਦਾ ਕਿਤੇ, ਅੱਜ ਨਹੀਂ ਉਹ ਤੇਰੀ ਖੈਰ ਹੈਗੀ, ਭੱਜ ਜਾ।
ਓ ਤੇਰੇ ਹੀ ਸਿਆਪੇ ਆ ਭਰਾਵਾ, ਤੇਰੇ ਹੀ ਸਿਆਪੇ।
ਨਹੀਂ, ਖੈਰ ਤੇ ਭਰਾਵਾ ਤੇਰੀ ਵੀ ਨਹੀਂ ਹੈਗੀ, ਇਹਨੇ ਕਿੱਥੇ ਭੱਜ ਲੈਣਾ ਆ? ਇਹਨੇ ਤੇ ਆਉਣਾ ਘਰ ਹੀ ਆ, ਜਿੱਥੇ ਮਰਜ਼ੀ ਭੱਜ ਲੈ। ਪਰ ਤੂੰ ਮੇਰੀ ਗੱਲ ਸੁਣ ਲੈ, ਤੇਰੀ ਘਰ ਦੀ ਦਾ ਕੀ ਨਾ ਭਲਾ ਉਹ ਮਿੰਦੋ, ਹੁਣ ਤੂੰ ਵੇਖੀਂ ਤੇਰਾ ਕੀ ਬਣਦਾ, ਤੇਰੇ ਤੇ ਵੇਖੀਂ ਤੇ ਤੇਰੇ ਘਰ ਦੇ ਕੋਨੇ ਮੈਂ ਫੈਲਾਉਂਗੀ ਹੁਣ ਤੇ।
ਇਹਦੀ ਤੇ ਹੁਣ ਖੈਰ ਨਹੀਂ। ਕਿੱਧਰ ਭੱਜਣ ਡਿਆ? ਇੱਧਰ ਆ, ਤੂੰ ਦੱਸ। ਇੱਕ ਤੇ ਇਹਨੂੰ ਰਾਹ 'ਚ ਹਰ ਵੇਲੇ ਇਹਨੂੰ ਖਿਲਾਰ ਛੱਡਦੇ ਇੱਕ।
ਰੱਬਾ, ਬਚ ਗਿਆ ਮੈਂ।
ਨਹੀਂ, ਹੁਣ ਆਓ ਹਾਂ ਬਾਹਰ। ਕੋਈ ਗੱਲ ਨਹੀਂ, ਕਿੰਨਾ ਚਿਰ ਰਹੋਗੇ ਅੰਦਰ? ਆਖਰ ਨੂੰ ਤੇ ਬਾਹਰ ਹੀ ਆਉਣਾ ਹੈ ਨਾ। ਇਹ ਮੈਂ ਹੱਦ ਹੋ ਗਈ, ਪਤਾ ਨਹੀਂ ਕਿਹਦੀਆਂ ਗੱਲਾਂ ਚ ਆਉਂਦੇ ਰਹਿੰਦੇ। ਡਰਨ ਕੀ ਡਏ? ਰੋਟੀ ਬਣ ਗਈ ਆ, ਮੈਂ ਲਿਆਉਣੀ ਆ, ਬਹੋ।
ਯਾਰ, ਇਹ ਤੇ ਬੜੇ ਗੁੱਸੇ 'ਚ, ਇਹਨੂੰ ਕੀ ਹੋ ਗਿਆ ਅਚਾਨਕ? ਗੁੱਸਾ ਹੀ ਬੜਾ ਸੀ ਇਹਦੇ 'ਚ ਤੇ ਅੱਗੇ ਭਾਵੇਂ, ਪਤਾ ਨਹੀਂ ਕੀ ਹੋਇਆ।
ਆ ਲਓ, ਖਾਓ।
ਯਾਰ, ਤੂੰ ਇੰਨੇ ਗੁੱਸੇ 'ਚ ਸੀ ਤੇ ਹੁਣ ਤੈਨੂੰ ਕੀ ਹੋ ਗਿਆ?
ਤੇ ਕੀ ਕਰਾਂ?
ਯਾਰ, ਮੇਰੀ ਗੱਲ ਸੁਣ, ਮੈਂ ਜਦੋਂ ਤੈਨੂੰ ਹਰ ਇੱਕ ਚੀਜ਼ ਲਈ ਪੈਸੇ ਦਿੰਨਾ ਆ, ਹਰ ਇੱਕ ਚੀਜ਼ ਲਈ ਤੇਰੀ ਲੋੜ ਪੂਰੀ ਕਰਦਾ, ਫਿਰ ਤੂੰ ਇਦਾਂ ਕਿਉਂ ਕਰਦੀ ਆ?
ਪ੍ਰਭ ਵੇਖੋ, ਤੁਹਾਡੇ ਵਾਸਤੇ ਖਰਚੇ ਬਸ ਉਹੀ ਆ, ਸੌਦਾ ਲੈਣ ਦਾ, ਦੁੱਧ ਦੇ ਪੈਸੇ ਦੇ ਤੇ, ਮੰਮੀ ਹੁਣਾਂ ਨੂੰ ਕਿੰਨੇ ਭੇਜਣੇ ਆ, ਬੱਚਿਆਂ ਦੇ ਖਰਚੇ, ਸਾਰਾ। ਹਜੇ ਕਿ ਸੂਟ ਵੀ ਤੁਹਾਡੇ ਸਾਹਮਣੇ ਲੈ ਲੈਨੀ ਆ। ਪਰ ਬਾਕੀ ਖਰਚੇ ਆ ਛੋਟੇ ਮੋਟੇ ਕਿਉਂ ਰੱਖਦੇ ਆ ਅਸੀਂ? ਕੱਲ੍ਹ ਨੂੰ ਘਰ ਕੋਈ ਆ ਜੇ ਪ੍ਰਾਹੁਣਾ, ਕਈ ਚੀਜ਼ਾਂ ਲਿਆਉਣੀਆਂ ਪੈ ਜਾਂਦੀਆਂ। ਕੱਲ੍ਹ ਨੂੰ ਕੋਈ ਗਰਾਹੀ ਵਾਲਾ ਆ ਜਾਂਦਾ, ਉੱਥੇ ਦੇਣੇ ਦਈਦੇ ਆ। ਤੇ ਅਚਾਨਕ ਕੋਈ ਮੰਨ ਲਓ ਕਿ ਜੇ ਕੋਈ ਸੌਦਾ ਪੱਤਾ ਖਤਮ ਹੋ ਜਾਂਦਾ, ਮੈਂ ਉਸੇ ਵੇਲੇ ਲੈ ਕੇ ਆਉਣੀ। ਰੋਜ਼ ਦੀਆਂ ਸਬਜ਼ੀਆਂ ਲਈਦੀਆਂ ਆ। ਛੋਟੇ ਮੋਟੇ ਬਹੁਤ ਖਰਚੇ ਹੁੰਦੇ ਆ। ਤੁਸੀਂ ਇਹ ਸੋਚਦੇ ਜੇ ਕਿ ਬਸ ਇੰਨੀ ਸੈਲਰੀ ਆ, ਇੰਨੇ ਖਰਚੇ ਹੋ ਗਏ ਆ, ਉਹ ਤੋਂ ਵੱਧ ਕੋਈ ਖਰਚਾ ਹੀ ਨਹੀਂ ਹੁੰਦਾ। ਹੁਣ ਸਾਰੇ ਛੋਟੇ ਮੋਟੇ ਅਸੀਂ ਕਰਨੇ। ਹੁਣ ਤੁਸੀਂ ਮੰਨ ਲਓ ਹਰ ਵਕਤ ਤੁਹਾਨੂੰ ਕੀ ਆਫਿਸ 'ਚ ਫੋਨ ਕਰਾਂਗੇ ਕਿ ਹਾਂ ਮੈਂ ਸਬਜ਼ੀ ਲੈਣੀ, ਮੈਨੂੰ 40 ਰੁਪਏ ਦਿਓ, ਮੈਨੂੰ 50 ਰੁਪਏ ਦਿਓ, ਜਾਂ ਘਰ ਕੋਈ ਆ ਗਿਆ ਹੈ ਜੀ, ਮੈਨੂੰ ਕੁਛ ਲਿਆ ਦਿਓ। ਤੁਸੀਂ ਉੱਥੇ ਕੰਮ ਤੇ ਹੁੰਦੇ ਜੇ, ਘਰ ਕਿਹਨੇ ਸਾਂਭਣਾ ਹੁੰਦਾ? ਅਸੀਂ ਸਾਂਭਣਾ ਹੁੰਦਾ ਹੈ ਘਰ। ਤੇ ਇਹੋ ਜਿਹੇ ਛੋਟੇ ਮੋਟੇ ਖਰਚਿਆਂ ਵਾਸਤੇ ਮੈਂ ਤੁਹਾਡੇ ਕੋਲ ਪੈਸੇ ਨਹੀਂ ਮੰਗਦੀ, ਮੈਂ ਆਪੇ ਕੱਢ ਕੇ ਖਰਚ ਲੈਂਦੀ ਆ ਕਿ ਚਲੋ ਜਿਹੜੇ ਮੇਰੇ ਕੋਲ ਸੇਵਿੰਗ ਪਈਆਂ ਆ, ਕੋਈ ਸੌਦੇ ਚੋਂ ਬਚਦਾ, ਕੋਈ ਕਿਸੇ ਚੀਜ਼ ਤੋਂ ਬਚਦਾ, ਉਹੀ ਮੈਂ ਵਰਤ ਲੈਂਦੀ ਆ। ਤੁਸੀਂ ਸੋਚਦੇ ਜੇ ਕਿ ਹਾਂਜੀ ਜੀ, ਸਾਡਾ ਤੇ ਕੋਈ ਖਰਚਾ ਹੀ ਨਹੀਂ ਹੁੰਦਾ। ਹੋਰ ਕੀ ਹੁੰਦਾ ਜਨਾਨੀਆਂ ਕੋਲ? ਤੁਹਾਨੂੰ ਹਰ ਵਕਤ ਤੰਗ ਥੋੜੀ ਕਰਦੇ ਰਹਿਣਾ ਅਸੀਂ ਵੀ ਹਾਂਜੀ ਵੀ ਸਾਨੂੰ ਦਓ, ਦਓ, ਦਓ।
ਚੱਲ ਕੋਈ ਗੱਲ ਨਹੀਂ, ਤੂੰ ਮੈਨੂੰ ਇਦਾਂ ਕਰ, ਤੂੰ ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਅੱਗੇ ਤੋਂ ਨਹੀਂ, ਮੈਂ ਤੈਨੂੰ ਆਪ ਖਰਚਾ ਦਊਂ ਕਰੂੰਗਾ ਹੁਣ ਡੇਲੀ ਦਾ।
ਚਲੋ ਕੋਈ ਗੱਲ ਨਹੀਂ ਆ, ਤੁਸੀਂ ਡਰੋ ਨਾ, ਅੱਗੇ ਤੋਂ ਮੈਂ ਟਿਕਾਣੇ ਹੀ ਬਦਲ ਦੇਣੇ ਆ।
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ, ਬਦਲ ਚੱਲ ਖਾ ਲਾ ਰੋਟੀ ਤੂੰ।